ਠੀਕ ਆ, ਪਰ ਆਰਾਮਦਾਰੀ ਧੁੱਪਾਂ ਲਈ, ਸਭ ਕਾਸੀ ਲਈ ਬੈਸਟ ਛਤਰੀ ਬਾਈ ਆਹੀ ਆ। ਠੀਕ ਆ, ਮਿਊਜ਼ਿਕ ਸਿਸਟਮ ਵੀ ਬਾਈ ਆਹ ਏ। ਜੇ ਆਪਾਂ ਨੇ ਕੰਮ ਖੇਤੀ ਲਈ ਟਰੈਕਟਰ ਕੰਮ ਕਰਨਾ ਬਾਈ, ਤਾਂ ਫਿਰ ਇਸ ਤਰ੍ਹਾਂ ਦੀ ਲੁੱਕ ਰੱਖਣੀ ਚਾਹੀਦੀ ਟਰੈਕਟਰ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡੇ ਆਪਣੇ ਚੈਨਲ Punjabvlogs zero zero ਸੈਂਤੀ ਤੇ। ਹੋਰ ਬਾਈ ਤੁਹਾਡਾ ਕਿਆ ਹਾਲ ਚਾਲ ਆ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਆਪਾਂ ਵੀ ਬਾਈ ਵਧੀਆ ਤੇ ਗੁੱਡ ਆ। ਬਾਈ ਮੌਸਮ ਰੱਬ ਨੇ ਬਹੁਤ ਕੂਲ ਕੂਲ ਕਰਿਆ ਵਾ, ਪਰ ਮੀਂਹ ਨਹੀਂ ਪੈ ਰਿਹਾ। ਜੇ ਮੀਂਹ ਮਾੜਾ ਜਿਹਾ ਪੈ ਜਾਵੇ ਵੀ ਫਸਲਾਂ ਨੂੰ ਮਾੜਾ ਜਿਹਾ ਠੀਕ ਆ ਬਾਈ। ਮੀਂਹ ਹੁਣ ਬਹੁਤ ਆਲੇ ਦੁਆਲੇ ਇਲਾਕੇ 'ਚ ਤਾਂ ਬਹੁਤ ਪੈ ਰਿਹਾ ਮੀਂਹ, ਪਰ ਆਪਣੇ ਇਲਾਕੇ 'ਚ ਨਹੀਂ ਹਜੇ ਬਾਈ ਮੀਂਹ ਪਿਆ। ਆਪਣਾ ਪਿੰਡ ਮੀਂਹ ਨਹੀਂ ਪੈ ਰਿਹਾ, ਕਿਲੋਮੀਟਰ ਗਾਹਾਂ ਮੀਂਹ ਪੈ ਰਿਹਾ ਬਾਈ, ਕਦੇ ਉੱਥੇ ਪੈ ਜਾਂਦਾ, ਪਰ ਆਪਣੇ ਪਿੰਡ ਕੋਈ ਮੀਂਹ ਪਿਆ ਨਹੀਂ ਹਜੇ ਹੈਗਾ। ਤੇ ਐਂ ਚੱਲ ਥੋੜ੍ਹਾ ਜਿਹਾ ਪੈ ਜਾਵੇ ਬਾਈ, ਊਂ ਚੱਲ ਫਸਲਾਂ ਲਈ ਬੈਸਟ ਆ ਜੇ ਥੋੜ੍ਹਾ ਜਿਹਾ ਮੀਂਹ ਪੈ ਜਾਵੇ। ਬਾਕੀ ਬਾਈ ਮੌਸਮ ਤਾਂ ਠੰਡਾ ਹੀ ਆ, ਕੋਈ ਇੰਨੀ ਗਰਮੀ, ਕਈ ਵਾਰ ਗਰਮੀ ਹੋ ਜਾਂਦੀ ਆ, ਬਾਕੀ ਉਹ ਮੌਸਮ ਕੂਲ ਆ। ਵੀ ਅੱਜ ਨਾ ਆਪਾਂ ਨੇ ਆਪਣੇ ਸਵਰਾਜ ਝੋਟੇ ਦੀ ਜਿਹੜਾ ਜੂ ਪਾਈਪ ਆ ਬਾਈ, ਉਹ ਪੁੱਟ ਉੱਪਰ ਚੁਕਾਉਣਾ। ਠੀਕ ਆ, ਅੱਜ ਵਿਹਲੇ ਜੇ ਤੇ ਮੈਂ ਕਿਹਾ ਚੱਲ ਇੱਕ ਤਾਂ ਬਾਈ ਬਰਸਾਤ 'ਚ ਹੀ ਪੈ ਗਈ, ਮਸ਼ੀਨਾਂ ਦਾ ਕੰਮ ਤਾਂ ਖੜ ਗਿਆ, ਵੀ ਚੱਲ ਇੰਨੇ ਅੱਜ ਟਰੈਕਟਰ ਭਰੇ ਦਿਹਾੜੀ ਲਾਈ ਜਾਵੇ। ਠੀਕ ਆ ਬਾਈ, ਇਹਦਾ ਹੈ ਤਾਂ ਬਾਈ ਕੰਮ ਤਾਂ ਥੋੜ੍ਹਾ ਹੀ ਆ, ਬਹੁਤਾ ਜ਼ਿਆਦਾ ਹੈ ਨਹੀਂ, ਵੀ ਥੋੜ੍ਹੇ ਟਾਈਮ ਹੀ ਹੋ ਜਾਣਾ, ਮੇਰੇ ਖਿਆਲ ਘੰਟੇ ਕੁ ਦਾ ਕੰਮ ਆ ਸਾਰਾ। ਬਸ ਉਹਨੂੰ ਵਢਾ ਕੇ ਮੈਂ ਤੁਹਾਨੂੰ ਦਿਖਾਉਂਦਾ ਬਾਈ। ਦੇਖੋ ਬਾਈ, ਪਹਿਲਾਂ ਤਾਂ ਆਪਾਂ ਇਹਦੀ ਵਾਸ਼ਿੰਗ ਕਰਤੀ, ਟੈਂਪਰੇਰੀ ਵਾਸ਼ਿੰਗ ਕਰੀ ਆ ਬਾਈ। ਮਿੱਟੀ ਤਾਂ ਬਹੁਤ ਆ, ਤੁਸੀਂ ਦੇਖੋ ਆਹ ਇਹ ਬੁਰੀ ਲੱਗਦੀ ਹੈ ਬਾਈ। ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਵਾ ਕੇ ਲੈ ਕੇ ਆਉਂਗੇ ਵਾਸ਼ਿੰਗ। ਬਾਈ ਮੇਰੀ ਸਲਾਹ ਇਹਨੂੰ ਨਾ ਇੱਥੇ ਇੱਥੇ ਟੋਟਾ ਲਵਾਉਣ ਦੀ ਸਲਾਹ ਹੈ ਬਾਈ, ਕਿਉਂ ਜਿਹੜਾ ਆਪਾਂ ਡੈਕ ਦਾ ਵਜਨ ਆ ਬਾਈ, ਕਿਉਂ ਜੇ ਜੋੜ ਪਾਤੇ ਆ ਫਿਰ ਟੁੱਟਣ ਦਾ ਵੀ ਖਤਰਾ ਹੈ ਇਹਨੂੰ। ਠੀਕ ਆ, ਬਾਕੀ ਬਾਈ ਨਹੀਂ ਤਾਂ ਸਲਾਹ ਵੀ ਬਾਈ ਨਵਾਂ ਜੂ ਪਾਈਪ ਲਿਆਉਣ ਦੀ ਵੀ ਤੀ, ਵੀ ਜੇ ਬੜਾ ਜੂ ਪਾਈਪ ਮਿਲ ਜਾਂਦਾ ਵੀ ਚੱਲ ਨਾ ਜੋੜ ਪੈਂਦਾ ਇਹਦੇ ਵਿੱਚ। ਪਰ ਬਾਈ ਹੁਣ ਮੇਰੀ ਸਲਾਹ ਵੀ ਇਹਨੂੰ ਇੱਥੇ ਤੇ ਗ੍ਰਾਈਂਡਰ ਨਾਲ ਵੱਢ ਕੇ ਨਾ, ਇੱਧਰ ਵੀ ਵੱਢ ਕੇ ਇਹਦੇ ਵਿੱਚ ਟੋਟਾ ਪਾ ਦਿੰਦੇ ਫੁੱਟ ਫੁੱਟ ਦਾ, ਫਿਰ ਉੱਚੀ ਹੋ ਜੂਗੀ। ਪਹਿਲਾਂ ਆਪਾਂ ਛਤਰੀ ਤਾਰ ਕੇ ਵੀ ਘਰੇ ਰੱਖ ਜਾਣੀ, ਇਕੱਲਾ ਜੂ ਪਾਈਪ ਲੈ ਕੇ ਜਾਊਂਗਾ, ਵੀ ਇਹਨੂੰ ਖੋਲ੍ਹਣ ਦੀ ਤਾਂ ਲੋੜ ਨਹੀਂ ਹੈਗੀ। ਬਾਕੀ ਬਾਈ ਜਿਹੜਾ ਬੰਦਾ ਕਰੂਗਾ ਕੰਮ ਉਹ ਦੱਸ ਦੂਗਾ ਵੀ ਕਿਆ ਖੋਲ੍ਹਣ ਦੀ ਲੋੜ ਹੈ ਜਾਂ ਨਹੀਂ ਲੋੜ ਹੈ। ਠੀਕ ਹੈ, ਮੇਰੇ ਹਿਸਾਬ ਨਾਲ ਤਾਂ ਬਈ ਉੱਪਰ ਮੇਗਰਾਟ ਪਰ ਬਹਿ ਕੇ ਉਹਨੇ ਇੱਥੇ ਤੇ ਕੱਟ ਕੇ ਤੇ ਇੱਧਰ ਕੱਟ ਕੇ ਟੋਟਾ ਲਾ ਕੇ ਉੱਪਰ ਆ ਕੇ ਵੈਲਡ ਕਰ ਦੂਗਾ, ਫਿਰ ਉੱਪਰ ਚੰਗੀ ਤਰ੍ਹਾਂ ਗ੍ਰਾਈਂਡਰ ਮਾਰ ਕੇ ਬਈ ਇਹਨੂੰ ਪੇਂਟ ਕਰ ਦੂੰਗਾ। ਉਸ ਤੋਂ ਬਾਅਦ ਫਿਰ ਉੱਚਾ ਹੋ ਜਾਊਗਾ। ਫਿਰ ਘਰ ਆ ਕੇ ਬਈ ਆਪਾਂ ਇਹਨੂੰ ਤਾਂ ਕਸੇ ਲਊਂਗੇ ਆ ਕੇ। ਆਪਾਂ ਚਾਰ ਨਾਟੇ ਆ ਬਾਈ ਛਤਰੀ ਦੇ ਤਾਂ ਵੀ ਬਹੁਤੇ ਜ਼ਿਆਦਾ ਹੈ ਨਹੀਂ। ਇਹਨੂੰ ਬਾਈ ਖੋਲ ਕੇ ਆਪਾਂ ਘਰੇ ਹੀ ਰੱਖ ਜੂਗਾ। ਬਾਕੀ ਬਾਈ ਲੱਗਦਾ ਤਾਂ ਟਰੈਕਟਰ ਭੋਡਾ ਜਿਹਾ ਹੀ ਆ, ਜ਼ਿਆਦਾ ਇਹ ਪਰ ਡੈਕ ਲੱਗੂਗਾ ਫਿਰ ਇਹ ਸੋਹਣਾ ਲੱਗਣਾ ਬਾਈ ਇਹਨੇ। ਡੈਕ ਵੀ ਬਸ ਆਪਣਾ ਥੋੜ੍ਹੇ ਦਿਨਾਂ ਤੱਕ ਮਿਲ ਜੂਗਾ ਬਾਈ ਤਿਆਰ ਹੋ ਕੇ। ਆਪਾਂ ਕੋਲ ਤੁਹਾਨੂੰ ਪਤਾ ਹੈ ਟਾਈਮ ਦੀ ਸ਼ਾਰਟੇਜ ਆ ਬਾਈ। ਅੱਜ ਆਪਾਂ ਵਿਹਲੇ ਜੇ ਤੇ ਵੀ ਚੱਲ ਇਹਦੀ ਜੂ ਪਾਈਪ ਨੂੰ ਉੱਚਾ ਕਰਵਾਇਆ ਜਾਵੇ।
ਹਾਂਜੀ ਬਾਈ, ਜਿਹੜੀ ਆਹ ਛਤਰੀ ਲੱਗੀ ਵੀ ਆ, ਇਹ ਛਤਰੀ ਦੀ ਨੀ ਬਾਈ ਰੀਸ ਹੈ ਉਹਦੀ। ਨਾ ਤਾਂ ਫਿਰ ਬਾਈ ਮੀਂਹ ਬਹੁਤ ਘੱਟ ਲੱਗਦਾ ਹੈ, ਠੀਕ ਆ, ਪਰ ਆਰਾਮਦਾਰੀ ਧੁੱਪਾਂ ਲਈ ਸਭ ਕਾਸੀ ਲਈ ਬੈਸਟ ਛਤਰੀ ਬਾਈ ਆਹੀ ਆ, ਠੀਕ ਆ। ਮਿਊਜ਼ਿਕ ਸਿਸਟਮ ਵੀ ਬਾਈ ਆਹ ਹੈ। ਜੇ ਆਪਾਂ ਨੇ ਕੰਮ ਖੇਤੀ ਲਈ ਟਰੈਕਟਰ ਕੰਮ ਕਰਨਾ ਬਾਈ, ਤਾਂ ਫਿਰ ਇਸ ਤਰ੍ਹਾਂ ਦੀ ਲੁੱਕ ਰੱਖਣੀ ਚਾਹੀਦੀ ਟਰੈਕਟਰ ਦੀ। ਨਾ ਟਰੈਕਟਰ ਪਰ ਬਾਈ ਤਾਂ ਉਹ ਆ ਵੀ ਨਾ ਸਿੰਪਲ ਟਰੈਕਟਰ ਆ ਬਾਈ। ਦੇਖੋ ਤੁਸੀਂ, ਟਰੈਕਟਰ ਲੱਗਦਾ ਵੀ ਆਪਣਾ ਘੈਂਟ ਆ ਪੂਰਾ। ਸਿੰਪਲ ਟਰੈਕਟਰ ਵੀ ਬਾਈ ਘੈਂਟ ਲੱਗਦਾ ਪੂਰਾ ਵੀ ਐਨ ਛਤਰੀ ਤੇ ਮੀਂਹ ਕਣੀ ਦੇ ਵਿੱਚ ਬਹੁਤ ਨਜ਼ਾਰੇਦਾਰ ਚੀਜ਼ ਆ, ਠੀਕ ਆ। ਬਾਕੀ ਟਾਇਰ ਵੀ ਬਾਈ ਕੰਪਨੀ ਵਾਲੇ ਠੀਕ ਹੈ ਮਾ। ਬਾਕੀ ਬਾਈ ਉਹ ਝੋਟਾ ਆਪਣਾ ਮੋਡੀਫਾਈ ਲਈ ਆ, ਉਹਨੂੰ ਆਪਾਂ ਨੇ ਮੋਡੀਫਾਈ ਉਹ ਕਰਨਾ, ਠੀਕ ਆ। ਇਹਦੇ ਨਾਲ ਬਾਈ ਕੰਮ ਕਰੇ ਕਰਨਾ ਆਪਾਂ ਨੇ। ਬਾਕੀ ਝੋਟਾ ਉਹ ਵੀ ਕੰਮ ਕਰਨ ਖਾਤਰ ਆ ਬਾਈ, ਇਹਦੇ ਨਾਲ ਆਪਾਂ ਕਰਾਹ ਵਾਲਾ ਕੰਮ ਕਰੇ ਕਰਦੇ ਆ, ਖੇਤੀ ਤਾਂ ਇਹਦੇ ਨਾਲ ਕਰਦੇ ਨਹੀਂ ਹੈ ਬਾਈ ਆਪਾਂ। ਦੇਖੋ ਬਾਈ ਟਰੈਕਟਰ ਦੀ ਲੁੱਕ ਵਧੀਆ ਲੱਗਦਾ ਟਰੈਕਟਰ ਆ ਵੀ ਬਾਈ। ਬਾਕੀ ਬਈ ਉਹ ਟਰੈਕਟਰ ਤੇ ਆਪਣੇ ਜਿਹੜਾ ਸਵਰਾਜ, ਨਵਾਂ ਸਵਰਾਜ ਆ ਉਹ ਤੇਈ ਮਾਡਲ, ਉਹਦੇ ਮਗਰਾੜ ਵੀ ਬਈ ਇਹਦੇ ਨਾਲੋਂ ਬੜੇ ਆ, ਇਹਦੇ ਛੋਟੇ ਆ। ਦੇਖੋ ਕਿੰਨੇ ਛੋਟੇ ਮਗਰਾੜ ਆ ਉਹਦੇ ਨਾਲੋਂ, ਉਹਦੇ ਤਾਂ ਬਹੁਤ ਬੜੇ ਬੜੇ ਮਗਰਾੜ ਮਗਰਾੜ ਆ ਬਾਈ। ਬਾਕੀ ਇਹਦੇ ਟਾਇਰ ਚੌਦਾਂ ਦੇ ਆਉਂਦੇ ਆ ਵੀ, ਛੋਟੇ ਜਿਹੇ ਟਾਇਰ ਲੱਗਦੇ ਆ ਆਹ। ਬਾਕੀ ਉਹ ਸੋਲਾਂ ਦੇ ਟਾਇਰ ਆ ਉਹਦੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਬਾਈ। ਉਹ ਥ੍ਰੀ ਸਪੀਡ ਆ ਬਾਈ, ਆਹ ਟੂ ਸਪੀਡ ਆ, ਇਹਦੇ ਸੈਂਟਰ 'ਚ ਗੇਅਰ ਆਉਂਦਾ ਬਾਈ। ਬਾਕੀ ਬਾਈ ਚੁੱਲਾ ਚਾਲਾ ਤਾਂ ਓਵਰਆਲ ਸੇਮ ਆ, ਆਹੀ ਚੀਜ਼ ਆ ਬਾਕੀ ਉਹਦੀ। ਬਾਕੀ ਮਾੜਾ ਮੋਟਾ ਉਹਦਾ ਵਾ ਬਾਈ ਲੰਬਾ ਕਰਿਆ ਵਾ ਟਰੈਕਟਰ ਉਹ ਥੋੜਾ ਜਿਹਾ ਇਹਦੇ ਨਾਲ ਬੜਾ ਵੀ, ਉਹਦੇ ਨਾਲ ਮੂਹਰੇ ਤੇ ਵੀ ਉੱਚਾ ਉਹ, ਤੇ ਆਹ ਹਿੱਸਾ ਵੀ ਉਹਦਾ ਹੋਰ ਆ ਬਈ। ਉਰੇ ਉਹਦੇ ਤੁਹਾਨੂੰ ਤਾਂ ਦੇਖਿਆ ਹੀ ਸਾਰਾ, ਉਰੇ ਤੇ ਹਿੱਸਾ ਉਹਦਾ ਹੋਰ ਆ। ਤੇ ਬਾਈ ਆ ਵੀ ਲੰਬਾ ਏ, ਇਹ ਚੀਜ਼ ਵੀ ਲੰਬੀ ਆ, ਇਹਦੀ ਬਾਈ ਛੋਟੀ ਆ। ਬਾਕੀ ਪਾਵਰ ਉਹਦੀ ਵਧਾਈ ਵੀ ਹੈ ਬਾਈ, ਇਹਦੀ ਪੁਰਾਣੀ ਪਾਵਰ ਆ ਰਹੀ ਆ। ਬਾਰਾਂ ਮਾਡਲ ਟਰੈਕਟਰ ਆਪਣਾ ਆਹ। ਹਾਂਜੀ ਬਾਈ, ਆਹ ਲਾਈਟਾਂ ਵੀ ਆਪਾਂ ਨੇ ਖੋਲਣੀ ਆ ਬਾਈ। ਇਹਦੇ ਨਾਲ ਲਾਈਟਾਂ ਬਾਈ ਬਹੁਤ ਵਧੀਆ, ਬਾਕੀ ਇਹਨਾਂ ਦੀ ਰੌਸ਼ਨੀ ਵੀ ਬਹੁਤ ਵਧੀਆ ਤੇ ਵਿੱਚ ਜਿਹੜੀ ਲਾਈਟ ਵਾਲੇ ਉਹ ਵੀ ਬਹੁਤ ਵਧੀਆ ਬਾਈ। ਇੱਕ ਦੇਖੋ ਆਹ ਧੱਬੀਆਂ ਧੱਬੀਆਂ ਹੋ ਗਈਆਂ ਬਾਈ। ਇੱਕ ਆਹ ਦੇਖੋ, ਆਹ ਨਿਕਲ ਗਿਆ, ਦੇਖੋ ਆਹ ਦੇਖੋ ਚੇੜ ਵੀ ਲੱਗਦਾ। ਆਹ ਦੇਖੋ ਲਾਈਟ ਦੀ ਲੁੱਕ ਤਾਂ ਬਾਈ ਵਧੀਆ ਲਾਈਟਾਂ ਦਾ, ਪਰ ਆਹ ਚੀਜ਼ ਕਰਕੇ ਆਪਾਂ ਨੇ ਖੋਲ ਕੇ ਇਹਦੀ ਕੰਪਨੀ ਦੀਆਂ ਲਾਈਟਾਂ ਲਾ ਦੇਣੀਆਂ ਅੱਜ, ਠੀਕ ਆ। ਸ਼ਾਮ ਨੂੰ ਬਾਈ ਇਹ ਬਾਅਦ ਚੋਂ ਚੇਂਜ ਕਰ ਦੂੰਗਾ ਉਹ ਤਾਂ, ਠੀਕ ਆ। ਬਾਕੀ ਬਾਈ ਇਹਦੇ ਪਰ ਸੀਸਾ ਜੇ ਨਵਾਂ ਲੱਗਿਆ ਆਪਾਂ ਨੇ ਚੰਗੀ ਤਰ੍ਹਾਂ, ਉਹ ਬਾਅਦ ਚੋਂ ਮੋਡੀਫਾਈ ਕਰਕੇ ਬਾਅਦ ਚੋਂ ਲਾ ਦੂੰਗਾ ਬਾਈ। ਹਾਲੇ ਉਹਦੀ ਘੜੀ ਤੇ ਆਪਾਂ ਨੇ ਕੰਪਨੀ ਦੀਆਂ ਲਾਈਟਾਂ ਲਾ ਦੇਣੀਆਂ ਪਰ ਜਿਹੜੀ ਕੰਪਨੀ ਵੱਲੋਂ ਆਉਂਦੀਆਂ ਇਹਦੀਆਂ। ਬਾਕੀ ਬਈ ਆਹ ਹੈਗੀਆਂ ਲਾਈਟਾਂ, ਬਹੁਤ ਰੋਸ਼ਨੀ ਇਹਨਾਂ ਦੀ, ਬਾਲਣੇ ਦੀ ਲੋੜ ਨਹੀਂ ਪੈਂਦੀ ਬਈ ਇਹਨਾਂ ਦੀ ਤਾਂ, ਕਿਉਂ ਚਾਨਣਾ ਬਹੁਤ ਜ਼ਿਆਦਾ ਅੱਖਾਂ ਪੈਂਦੀ ਅਗਲੇ ਦੇ ਸੜਕ 'ਤੇ ਜਾਂਦਾ। ਹਾਂਜੀ, ਆਪਾਂ ਇੰਨੇ ਜਿਹੜੇ ਆਪਣੇ ਚਾਰ ਨਟ ਲੱਗੇ ਵਾ ਉੱਪਰ, ਇਹਨਾਂ ਨੂੰ ਢਿੱਲੇ ਕਰਕੇ ਰੱਖ ਲੈਂਦੇ ਆ ਬਈ, ਫਿਰ ਟਾਈਮ ਘੱਟ ਲੱਗੂਗਾ ਬਾਅਦ ਚ ਖੋਲਣ ਨੂੰ। ਇਹ ਬਈ ਦੋ ਤਿੰਨ ਬੰਦਿਆਂ ਨਾਲ ਉਤਰੂਗੀ ਥੱਲੇ। ਸੰਜੂ ਨਾਲ ਹੀ ਆ ਰਹੇ ਨੇ, ਇਹਨੇ ਆਪਾਂ ਨਟ ਢਿੱਲੇ ਕਰਦੇ ਇਹਦੇ। ਉੱਨੀ ਨੰਬਰ ਨਟ ਆ ਬਈ ਇਹਨੂੰ ਲੱਗੇ ਵੇ। ਚਾਬੀ ਪਾਣੀ ਪੈਣੀ, ਉੱਧਰ ਘੁੰਮ ਰਿਹਾ। ਸੰਜੂ ਨਾਲ ਪਹੁੰਚ ਗਏ ਛਤਰੀ ਤਾਰਨੇ ਨੂੰ।
ਦੀਪੂ ਹੈ ਨਹੀਂ ਅੱਡੇ ਮਾ?
ਦੀਪੂ ਅੱਡੇ ਮਾ ਗਿਆ।
ਅੱਛਾ ਅੱਛਾ।
ਕਿਉਂ ਕਾਹਦੇ ਦੱਸਦੀ ਹੁਣ?
ਹੋਰ ਬੜੀ ਕਰਨੀ ਆ। ਹਾਂ
ਅੱਛਾ, ਡੈਕ ਕਰਕੇ।
ਹਾਂ,
ਡੈਕ ਆ ਗਿਆ ਹੁਣ।
ਡੈਕ ਆ ਜਾਊਗਾ ਇੱਕ ਦਿਨ ਤੱਕ। ਫਿਰ ਆਹ ਵੱਢ ਕੇ ਨਾ ਉੱਚੀ ਹੋਊਗੀ ਤਾਂ ਲੱਗੂਗਾ ਡੈਕ, ਫਿਰ ਐ ਤਾਂ ਲੱਗਣਾ ਨਹੀਂ ਉਰੇ।
ਨਾ ਨਾ, ਆਓ, ਉਹ ਉਹ ਚੱਕ ਕੇ ਸਾਈਡ ਉੱਪਰ ਹੋਈ ਹੈ ਨਾ।
ਹਾਂ ਹਾਂ,
ਇਹ ਚੀਜ਼ ਲੰਬੀ ਨਹੀਂ ਮਿਲਣ ਲੱਗੀ ਕਿਆ?
ਲੰਬੀ ਤਾਂ ਹੁਣ ਬਣਾਉਣੀ ਪੈਂਦੀ ਆ, ਤਿਆਰ ਕਰਾਉਣੀ ਪੈਂਦੀ ਆ।
ਮਿਲ ਜਾਏਗੀ ਅੱਗੇ। ਆਹੋ, ਤਿਆਰ ਕਰਵਾ ਲੈ ਤੇ ਪੈਣੀ।
ਫਿਰ ਚੱਕਰ ਐ ਸਿਸਟਮ ਆ ਵੀ ਆਪਾਂ ਉਹੀ ਆਪਾਂ
ਦੀਪੂ ਤੇ ਨਹੀਂ ਤਿਆਰ ਕਰਾਣੀ ਪੈਣੀ, ਆਪਾਂ ਬਚੀ ਪਾ ਕਰਵਾਣੀ ਪੈਣੀ।
ਫਿਰ ਤੂੰ ਬਚੀ ਕੋਲ ਲੈ ਜਾ ਫਿਰ ਹੁਣ।
ਬਚੀ ਵੀ।
ਛਤਰੀ ਉਤਾਰਤੀ ਆ, ਸਿੱਧੇ ਰੋਡ। ਹਾਂ, ਇੱਕ ਰੱਖ ਦੇ ਜੇ ਇਹਨੂੰ। ਹਾਂ, ਮੈਂ ਚੱਕ ਕੇ ਰੱਖ ਦੂੰਗਾ ਬਾਅਦ ਚ। ਇੰਨਾ ਵਜਨ ਨਹੀਂ, ਹਲਕੀ ਹੋਤੀ ਬਾਈ। ਜੀ ਵੀ ਚੈੱਕ ਕਰੋ ਆਪਣੇ ਸਵਰਾਜ ਦੀ ਬਿਨਾਂ ਛਤਰੀ ਤੇ ਲੁੱਕ। ਐ ਤਾਂ ਬਈ ਐਂ ਵੀ ਘੈਂਟ ਲੱਗਦਾ। ਐ ਬਕਸਾ ਇੱਕਣਾ ਲਵਾ ਕੇ ਪਰਾਂ ਰੱਖੂਗੇ ਬਾਈ ਦੋ ਚਾਰ ਦਿਨ, ਡੈਕ ਲਵਾ ਕੇ ਨਾ ਬਿਨਾਂ ਛਤਰੀ ਤੇ। ਮੂਰੇ ਮੂਰੇ ਤੇ ਬਈ ਭਾਰਾ ਭਾਰਾ ਜਿਹਾ ਲੱਗ ਰਿਹਾ, ਪਿੱਛੇ ਦੇ ਤਾਂ ਭੋਡਾ ਜਿਹਾ ਲੱਗ ਰਿਹਾ। ਸਵਰਾਜ ਤੁਹਾਰੀ ਲੁੱਕ ਬਦਲਦੀ ਜਾਏਗੀ ਅਭੀ ਥੋੜੇ ਦਿਨਾਂ ਦੇ ਵਿੱਚ ਵਿੱਚ। ਹਾਂਜੀ ਬਾਈ, ਹੁਣ ਆਪਾਂ ਨੇ ਬਾਈ ਇੱਕ ਸਲਾਹ ਕਰੀ ਹੈ ਵੀ ਇਹਨੂੰ ਖੋਲ ਕੇ ਆਪਾਂ ਜੇ ਗੱਡੀ ਮਾ ਰੱਖ ਕੇ ਲੈ ਜਾਂਦੇ ਬਾਈ, ਕਿਉਂਕਿ ਆਪਣੇ ਘਰ ਤੇ ਲੋਕੇਸ਼ਨ ਹੈਗੀ ਜਿੱਥੇ ਆਪਾਂ ਜਾਣਾ ਹੈ ਦਸ ਬਾਰਾਂ ਕਿਲੋਮੀਟਰ ਮੇਰੇ ਖਿਆਲ 'ਚ ਬਾਈ। ਨਾਲੇ ਆਪਣੇ ਟਾਈਮ ਦੀ ਸੇਵਿੰਗ ਹੋਊਗੀ, ਨਾਲੇ ਆਪਾਂ ਇਹਨੂੰ ਥੱਲੇ ਤਾਰ ਕੇ ਦੇਖਦੇ ਵੀ ਪੇਂਟ ਕਰਨਾ ਹੋਇਆ ਜੇ ਪੇਂਟ ਕਰ ਦੂੰਗਾ, ਕਿਉਂਕਿ ਇੱਕਣਾ ਦਾ ਟਰੈਕਟਰ ਪਰ ਹੋਣਾ ਨਹੀਂ ਹੈਗਾ। ਆਪਾਂ ਇਹਨੂੰ ਤਾਰ ਕੇ ਹੁਣ ਇਹਦਾ ਨਟ ਖੋਲਤੇ ਬਾਈ ਆਪਾਂ ਨੇ, ਤਿੰਨ ਨਟ ਤਾਂ ਖੋਲਤੇ ਆਹ ਜਿਹੜੇ ਕਿ ਉੱਥੇ ਲੱਗੇ ਹੋਏ ਹੁੰਦੇ ਆ। ਇੱਕ ਨਟ ਰਹਿ ਗਿਆ ਬਾਈ, ਉਹ ਜਿਹੜਾ ਉਹ ਨਟ ਰਹਿ ਰਿਹਾ ਉਹ ਕਸੂਤੀ ਜਗ੍ਹਾ, ਉਹ ਕਸੂਤੀ ਜਗ੍ਹਾ ਬਾਈ ਨਟ, ਠੀਕ ਆ, ਉਹਨੂੰ ਵੀ ਆਪਾਂ ਖੋਲਦੇ ਆ। ਤੇ ਦੋ ਨਟ ਆਪਣੇ ਆਹ ਏ, ਤੇ ਇੱਕ ਬਾਈ ਆਪਾਂ ਟੂਲ ਬਾਕਸ ਵੀ ਤਾਰਨਾ ਪੈਣਾ ਇਹਨੂੰ ਪਿੱਛੇ ਤਾਰਨ ਖਾਤਰ। ਇਹਦੇ ਬਾਅਦ ਖੋਲੇ ਤੇ ਬਾਅਦ ਬਾਈ ਇਹਦੇ ਚੰਗੀ ਤਰ੍ਹਾਂ ਪ੍ਰੋਪਰ ਐਨ ਪੇਂਟ ਪੂੰਟ ਕਰਕੇ ਉਹਨੂੰ ਫਿੱਟ ਕਰੂੰਗਾ ਬਾਈ। ਨਾਲੇ ਇੱਕ ਆਪਣਾ ਗੱਡੀ ਮੈਂ ਲੈ ਕੇ ਚਲੇ ਜਾਊਂਗਾ, ਨਾਲੇ ਗੱਡੀ ਮੈਂ ਟਾਈਮ ਘੱਟ ਲੱਗੂਗਾ। ਹੁਣ ਇਹਨੂੰ ਆਪਾਂ ਬੜਾ ਕਰਾਉਂਦੇ ਆ। ਇੱਕ ਉਹ ਨਟ ਰਹਿ ਗਿਆ ਬਾਈ, ਉਹ ਗਰੀਸ ਜਗ੍ਹਾ, ਉਹ ਕਸੂਤੀ ਜਗ੍ਹਾ ਬਾਈ, ਉਹਨੂੰ ਖੋਲਦੇ ਆ। ਹਾਂਜੀ, ਇਹ ਫਾਈਨਲੀ ਆਪਣਾ ਇਹ ਤਾਂ ਖੁੱਲ ਗਿਆ। ਓਹੋ, ਤੇ ਸਕ੍ਰੈਚ ਪੈ ਗਿਆ ਬਾਈ, ਮਗਰਾੜ ਪਰ ਸਕ੍ਰੈਚ ਪੈ ਗਏ ਤਾਂ ਲੱਗੇ। ਚਲੋ ਕੋਈ ਗੱਲ ਨਹੀਂ। ਦੇਖੋ ਬਾਈ, ਸਕ੍ਰੈਚ ਪੈ ਗਏ ਛੋਟੇ ਛੋਟੇ ਜਿਹੇ, ਚਲੋ ਸਾਫ਼ ਹੋ ਜਾਊਗਾ ਤਾਂ ਰਬਿੰਗ ਨਾਲ। ਦੇਖੋ ਬਾਈ ਕਿੰਨੀ ਡਸਟ ਚੜੀ ਹੋਈ ਆ। ਹੁਣ ਦੋ ਨਟ ਰਹਿ ਗਏ ਬਾਈ ਆਪਣੇ, ਇੱਕ ਆਹ ਤੇ ਆਹ। ਇਸ ਤੋਂ ਬਾਅਦ ਆਪਣਾ ਯੂ ਕੈਪ ਖੁੱਲ ਜਾਣਾ। ਚਾਬੀ ਕਿੱਥੇ ਉੱਨੀ ਨੰਬਰ? ਹਾਂਜੀ ਬਾਈ, ਫਾਈਨਲੀ ਆਪਾਂ ਨੇ ਸਾਰੇ ਦਾ ਨਟ ਖੋਲ ਲਏ ਤੇ ਹੁਣ ਬਾਈ ਕੱਢਣ ਤੇ ਰਹਿ ਰਿਹਾ। ਦੇਖਦੇ ਹਾਂ ਚੱਕ ਕੇ, ਟਾਈਟ ਹੋਇਆ ਪਿਆ ਬਾਈ ਆਹ। ਫਸਿਆ ਪਿਆ ਵਿੱਚ, ਫਸਿਆ ਪਿਆ ਬਾਈ ਵਿੱਚ। ਇੱਕ ਮਿੰਟ ਦੇਖਦੇ ਚੱਕ।
ਇਹਦਾ ਸਿਆਪਾ ਹੀ ਇਹਨਾਂ ਦਾ। ਹਾਂਜੀ ਬਾਈ, ਪੂਰੀ ਮਿਹਨਤ ਦੇ ਨਾਲ ਦੇਖੋ ਬਾਈ, ਗਰਮੀ ਗਰਮੀ ਹੋ ਗਈ। ਆਹ ਦੇਖੋ ਵੀ ਮਗਰਾੜ ਦਾ ਕਿਆ ਹਾਲ ਕਰ ਦਿਆ, ਹਾਲ ਪਏ ਬਾਈ ਨਵੇਂ ਟਰੈਕਟਰ ਦੇ ਮਗਰਾੜਾਂ ਦਾ ਹਾਲ ਦੇਖੋ ਕਿਆ ਹੋ ਗਿਆ ਬਾਈ। ਉਹ ਚੀਜ਼ ਸੈੱਟ ਬੈਸਟ ਆ, ਉਹ ਜਿਹੜੀ ਛਤਰੀ ਲੱਗੀ ਹੋਈ ਆ। ਮਗਰਾੜਾਂ ਦਾ ਬੁਰਾ ਹਾਲ ਹੋ ਗਿਆ ਬਾਈ। ਚੰਗੀ ਤਰ੍ਹਾਂ ਕਰਦੇ ਵੀ ਇਹਨੂੰ ਵਾਸ਼ਿੰਗ, ਫਿਰ ਆਪਾਂ ਬਾਅਦ ਚੋਂ ਕਰੂੰਗੇ ਵਾਸ਼ਿੰਗ, ਪਹਿਲਾਂ ਆਪਾਂ ਇਹਦਾ ਕੰਮ ਕਰਾ ਲਈਏ। ਟਰੈਕਟਰ ਦੀ ਲੁੱਕ ਦੇਖੋ ਬਾਈ ਆਪਣੇ ਦੀ। ਜੇ ਬੰਪਰ ਨਾ ਹੁੰਦਾ ਬਾਈ ਫੇਰ ਸੋਹਣਾ ਲੱਗਣਾ ਤਾਂ, ਬੰਪਰ ਕਰਕੇ ਹੋਰ ਤਰ੍ਹਾਂ ਦਾ ਲੱਗ ਰਿਹਾ ਉੱਠ ਜਾ। ਬਾਕੀ ਆਦਾ ਖੋਲ ਦੇਣੀ ਆਪਾਂ ਨੇ, ਦੂਈਆਂ ਪਾ ਦੇਣੀਆਂ ਕੰਪਨੀ ਵਾਲੀਆਂ। ਹਾਂਜੀ ਬਈ, ਹੁਣ ਆਪਾਂ ਨੇ ਕਰ ਲਈ ਆਪਣੀ ਫੋਰਡ ਐਂਡੈਵਰ ਸਟਾਰਟ ਬਈ। ਇਹਦੇ ਵਿੱਚ ਡਿੱਗੀ ਮਾ ਸੀਟਾਂ ਦਾ ਬੈੱਡ ਬਣਾ ਕੇ ਫੇਰ ਲੈ ਕੇ ਜਾਂਦੇ ਆ ਬਈ। ਬਾਕੀ ਟਰੈਕਟਰ ਪਰ ਬਾਈ ਟਾਈਮ ਵੀ ਬਹੁਤ ਲੱਗ ਜਾਣਾ ਤਾਂ, ਤੇ ਗੱਡੀ ਆਪਾਂ ਨੇ ਬਸ ਆਪਣਾ ਅੱਧੇ ਘੰਟੇ ਮਾ ਕੰਮ ਕਰਾ ਕੇ ਆ ਜਾਣਾ। ਬਸ ਹੁਣ ਤਾਂ ਬਾਈ ਕੱਟ ਕੇ ਆ ਬਸ ਸੂਤ ਨਾਲ ਐਂ ਚੰਗੀ ਤਰ੍ਹਾਂ ਕੱਟ ਕੇ ਪ੍ਰੋਪਰ, ਉਸ ਤੋਂ ਬਾਅਦ ਉਸ ਨੂੰ ਦੂਏ ਪੈਮਾਂ ਤੇ ਟੋਟੇ ਵੱਢ ਕੇ ਲੱਗ ਜਾਣਗੇ ਬਈ ਐਮਾ, ਤੇ ਉਸ ਤੋਂ ਬਾਅਦ ਆਪਣਾ ਪੈਪ ਹੋ ਜਾਊਗਾ ਰੈਡੀ, ਫਿਰ ਉਹਨੂੰ ਆਪਾਂ ਫਿੱਟ ਕਰੂੰਗਾ ਟਰੈਕਟਰ ਪਾ। ਬਲੌਗ ਦੇ ਵਿੱਚ ਬਣੇ ਰਹੋ ਮੇਰੇ ਵੀਰੋ। ਗੱਡੀ ਦਾ ਤਾਂ ਬਣਾ ਲਿਆ ਵੀ ਬੈੱਡ ਆਪਾਂ ਨੇ। ਦੇਖੋ ਬਾਈ, ਐਨ ਸਹੀ ਸਹੀ ਆ ਗਿਆ। ਜੇ ਹੁਣ ਫੁੱਟ ਵੱਧ ਵੀ ਗਿਆ ਤਾਂ ਉਰੇ ਤੱਕ ਆ ਜਾਊਗਾ ਵੀ ਬਸ, ਡਿੱਗੀ ਆਪਣੀ ਲੱਗ ਜੂਗੀ ਗੱਡੀ ਦੀ। ਹਾਂਜੀ ਬਈ, ਆਪਾਂ ਨੇ ਦੋ ਯੂ ਪੈਪ ਰੱਖ ਲਏ, ਤੁਸੀਂ ਦੇਖ ਸਕਦੇ ਹੋ ਪਿੱਛੇ ਗੱਡੀ 'ਚ ਆਪਣੀ ਸਪੇਸ ਵਾਧੂ ਆ ਬਾਈ, ਜਿੰਨਾ ਮਰਜ਼ੀ ਸਮਾਨ ਰੱਖ ਲਓ ਇਹਦੇ ਵਿੱਚ। ਤੇ ਆਪਣਾ ਇੱਕ ਫੁੱਟ ਬਾਈ ਜਗ੍ਹਾ ਵੱਧ ਜਾਣੀ, ਆਉਂਦੇ ਹੋਏ ਦੇਖਦੇ ਆ, ਕਰੂੰਗਾ ਸੈਟਿੰਗ ਵੈਟਿੰਗ। ਚੱਲ ਸੀਟਾਂ ਅੱਗੇ ਕਰ ਕਰਕੇ ਔਖੇ ਸਖਾਲੇ ਲਿਆਉਂਗਾ ਬਾਈ, ਕਿਉਂ ਫਿਰ ਜ਼ਿਆਦਾ ਲੰਬਾ ਹੋ ਜਾਣਾ। ਤੁਸੀਂ ਦੇਖ ਸਕਦੇ ਐਨ ਵੀ ਦੋ ਯੂ ਪੈਪ ਪੂਰੇ ਪ੍ਰੋਪਰ ਸਹੀ ਗੱਡੀ ਦੇ ਵਿੱਚ ਐਨ ਆ ਗਏ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਵਿੱਚ ਗੱਬੇ ਬਈ ਸਪੇਸ ਖਾਲੀ ਪਈ ਹੈ ਗੱਡੀ ਦੇ। ਇਹ ਫਾਇਦਾ ਬਾਈ ਬੜੀਆਂ ਗੱਡੀਆਂ ਦਾ, ਛੋਟੀ ਗੱਡੀਆਂ ਹੁੰਦਾ ਤਾਂ ਆਉਂਦਾ ਨਹੀਂ, ਹੁਣ ਬੜੀ ਗੱਡੀ ਦੇ ਵਿੱਚ ਆ ਗਿਆ। ਆਪਣਾ ਟਾਈਮ ਦੀ ਵੀ ਸੇਵਿੰਗ ਹੋਊਗੀ। ਦਸ ਮਿੰਟ ਮਾ ਆਪਾਂ ਨੇ ਪਹੁੰਚ ਜਾਣਾ, ਦਸ ਮਿੰਟ ਮਾ ਆ ਜਾਣਾ, ਪੰਦਰਾਂ ਵੀਹ ਮਿੰਟ ਦਾ ਕੰਮ ਉੱਥੇ ਆ। ਜੇ ਸ਼ਾਪ ਉੱਪਰ ਬਾਈ ਵਿਹਲਾ ਹੋਇਆ, ਬਾਕੀ ਦੇਖਦੇ ਆ ਵੀ ਜਾ ਕੇ ਕਿਆ ਪ੍ਰੋਗਰਾਮ ਰਹਿੰਦਾ।
ਹਾਂਜੀ ਬਾਈ, ਫਾਈਨਲੀ ਆਪਾਂ ਬਨੂੜ ਪਹੁੰਚ ਗਏ ਬਚੀ ਬਾਈ ਦੀ ਸ਼ਾਪ ਤੇ। ਬਾਈ ਵਿਚਾਰਾ ਕੱਦਾ ਟਰਾਲੀ ਬੈਕ ਕਰ ਰਹੇ ਤੇ ਬੈਕ ਨਹੀਂ ਹੋ ਰਹੀ ਟਰਾਲੀ। ਬਾਕੀ ਟਰਾਲੀ ਬਾਈ ਗਈ ਆਈ ਵੀ ਆ, ਦੇਖੋ ਚਾਦਰ ਚੁਦਰ ਫਟੀ ਪਈ ਆ ਸਾਰੀ। ਮੈਨੂੰ ਲੱਗਦਾ ਰਿਪੇਅਰ ਲਈ ਆਈ ਹੋਣੀ ਬਾਈ ਆ ਵੀ। ਦੇਖਦੇ ਆ ਬਾਈ, ਬਾਈ ਕੋਲ ਟਾਈਮ ਹੈ ਜਾਂ ਨਹੀਂ, ਪੁੱਛਦੇ ਆ, ਹੋਣਾ ਚਾਹੀਦਾ ਬਾਈ ਟਾਈਮ। ਇਹ ਹੈ ਬਚੀ ਬਾਈ ਦੀ ਸ਼ਾਪ। ਹਾਂਜੀ ਬਾਈ, ਜੂ ਪੈਪ ਤਾਂ ਆਪਾਂ ਦੁਕਾਨ ਤੇ ਰੱਖਿਆ ਏ, ਲਾਈਟ ਦੀ ਪ੍ਰੋਬਲਮ ਆ, ਲਾਈਟ ਕਰਕੇ ਵੀ ਕੰਮ ਖੜ ਗਿਆ। ਹੁਣ ਲਾਈਟ ਕੋਈ ਪਤਾ ਨਹੀਂ ਵੀ ਘੰਟਾ ਨਹੀਂ ਆਉਣੀ ਜਾਂ ਅੱਧਾ ਘੰਟਾ ਨਹੀਂ ਆਉਣੀ ਹੈਗੀ। ਚਲੋ ਬਾਈ, ਜ਼ਿਆਦਾ ਕੰਮ ਨਹੀਂ ਹੋਣਾ ਜਦੀ ਹੋਣਾ ਉਹ ਤਾਂ। ਹੁਣ ਲਾਈਟ ਬਾਈ ਫੋਨ ਕਰ ਦੂਗਾ ਆਪਾਂ ਜਦ ਲਾਈਟ ਆ ਗਈ, ਜਾਂ ਸ਼ਾਮ ਨੂੰ ਲਾਈਟ ਆ ਗਈ ਜਾਂ ਸ- ਸਵੇਰੇ। ਮੈਨੂੰ ਤਾਂ ਲੱਗਦਾ ਸਵੇਰ ਪਰੇ ਗੱਲ ਜਾਊਗੀ ਬਾਈ ਹੁਣ, ਕਿਉਂ ਟਾਈਮ ਬਹੁਤ ਹੋ ਗਿਆ ਹੁਣ ਵੀ। ਤੇ ਉਸ ਤੋਂ ਬਾਅਦ ਦੇਖੀ ਬਾਈ ਮੋਟਰਸਾਈਕਲ ਆ ਬਾਈ ਉੱਪਰ ਜਿਹੜਾ ਹੀ ਆਉਂਦਾ ਉਹਦਾ ਵੀ। ਉਹ ਤੋਂ ਬਾਅਦ ਫਿਰ ਬਾਈ ਆਪਣਾ ਜਦ ਹੋ ਗਿਆ ਫਿਰ ਆਪਾਂ ਜਦੀ ਚੱਕ ਲੈ ਜੂਗੇ ਬਾਈ। ਜਦ ਹੁਣ ਲਾਉਂਗਾ ਫਿਰ ਟਰੈਕਟਰ ਭੋਡਾ ਜਿਹਾ ਹੀ ਲੱਗੂਗਾ, ਤੇ ਜੇ ਬਕਸੇ ਨਾਲ ਅਸਲੀ ਲੁੱਕ ਟਰੈਕਟਰ ਦੀ ਵਧੀਆ ਆਉਣੀ ਹੈ ਬਾਈ। ਚਲੋ ਠੀਕ ਆ ਬਾਈ, ਮਿਲਦੇ ਆਪਾਂ ਅੱਗੇ।